502, 502, 502। ਮਾਤੂ ਸ਼੍ਰੀ ਦਸਤਾਰ ਨੇ ਲਾਤੀ ਬਹੁਤ ਵੱਡੀ ਸੇਲ। ਜਿਹੜੇ ਬਾਜ਼ਾਰ 'ਚ ਮਿਲਦਾ 500 ਦਾ ਇੱਕ, ਮਾਤੂ ਸ਼੍ਰੀ ਦਸਤਾਰ ਤੋਂ ਲੈ ਜਾਓ 500 ਦੇ ਦੋ।
ਲਓ ਜੀ
ਬਹੁਤ ਵੱਡਾ ਸੁਨਹਿਰੀ ਮੌਕਾ, ਜਿਨ੍ਹਾਂ ਨੇ ਨਵਾਂ ਕੰਮ ਸ਼ੁਰੂ ਕਰਨਾ, ਜਿਹੜੇ ਰੀਸੇਲਰ ਆ ਤੁਹਾਡੀਆਂ ਦੁਕਾਨਾਂ, ਛੇਤੀ ਛੇਤੀ ਆ ਜਾਓ, ਇੱਕ ਸੂਟ ਦੇ ਨਾਲ ਇੱਕ ਸੂਟ ਫ੍ਰੀ।
ਚੱਕੋ ਜੀ ਪਿਓਰ ਕੈਮਰਿਕ, ਇਹ ਵੀ ਕਰਤਾ ਸੂਟ 350 ਰੁਪਏ ਦਾ, 700 ਰੁਪਏ ਦੇ ਦੋ, ਲੱਗ ਗਿਆ ਮੇਲਾ ਜੀ। ਆਹ ਚੱਕੋ ਜੀ ਨੈਚੁਰਲ ਕੈਮਰਿਕ ਦਾ ਸੂਟ 400 ਰੁਪਏ ਦਾ ਭਾਜੀ, 400 ਰੁਪਏ ਦਾ।
ਦੋ ਸੂਟ ਲੈ ਜਾਓ।
800 ਦੇ ਦੋ ਬਾਜ਼ਾਰ 'ਚ, 800 ਦਾ ਇੱਕ, 400, 400, 400।
ਸਿਰਫ 5 ਦਿਨਾਂ ਦੀ ਸੇਲ ਆ, 5 ਦਿਨਾਂ ਦੇ ਵਿੱਚ ਸਟਾਕ ਕਲੀਅਰ ਕਰ ਦੇਣਾ। ਗਰਮੀਆਂ ਵਾਲੇ ਸੂਟਾਂ ਦੇ ਵਿੱਚ ਵੱਡਾ ਸੇਲ ਧਮਾਕਾ। ਚਾਹੇ
ਬਾਜ਼ਾਰ ਦੇ ਵਿੱਚ ਰੇਟ 1000, ਇੱਥੇ 500, 500, 500। ਡਿਜ਼ਾਈਨ ਡਿਜੀਟਲ ਪ੍ਰਿੰਟ ਤੇ ਆ ਗਏ ਜੀ, ਦੁਬਈ ਵਾਲੇ ਸੂਟ ਡਿਜੀਟਲ ਪ੍ਰਿੰਟ।
ਦਾਦੀਆਂ ਨਾਨੀਆਂ ਵਾਲੇ ਸੂਟ ਵੀ ਲਿਆਂਦੇ ਆ, ਉਹ ਵੀ ਸੁਪਰ ਕੱਪੜਾ, ਸੁਪਰ ਕੁਆਲਿਟੀ। ਦੇਖੋ ਡਿਜ਼ਾਈਨ ਚੈੱਕ ਕਰ ਲਓ। ਰੇਟ ਕਿੰਨਾ ਜੀ? ਸਿਰਫ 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 650। ਰੇਟ ਕਿੰਨਾ ਜੀ? 1600, 1700, 1800 ਬਾਜ਼ਾਰ ਦੇ ਵਿੱਚ। ਸਾਡਾ ਰੇਟ ਜੀ ਹੈਗਾ ਸਿਰਫ 850। ਦੇਖੋ ਤੁਸੀਂ ਵੈਡਿੰਗ ਸੂਟ ਲੈਣੇ ਆ, ਦਾਜ ਬਰੀਆਂ ਵਾਲੀ ਚੀਜ਼ਾਂ ਲੈਣੀਆਂ, ਟੌਪ ਟੌਪ ਦੇ ਸੂਟ ਚੱਕ ਲਓ, ਚੱਕ ਲਓ ਜੀ, ਜਿੰਨੇ ਮਰਜ਼ੀ ਚੀਜ਼ਾਂ ਲੈ ਜਾਓ, ਹਰ ਇੱਕ ਸੂਟ ਦੇ ਉੱਤੇ ਵੱਡੀ ਸੇਲ ਲਾਤੀ।
ਫਾਇਦਾ
2500 ਵਾਲੇ ਸੂਟ ਕਰਤੇ 1275 ਦੇ ਵਿੱਚ। ਰੇਟ ਲਿਖਤੇ ਆ ਜੀ 1275, 1275। 502, 502, 502। ਮਾਤੂ ਸ਼੍ਰੀ ਦਸਤਾਰ ਨੇ ਲਾਤੀ ਬਹੁਤ ਵੱਡੀ ਸੇਲ। ਜਿਹੜੇ ਬਾਜ਼ਾਰ 'ਚ ਮਿਲਦਾ 500 ਦਾ ਇੱਕ, ਮਾਤੂ ਸ਼੍ਰੀ ਦਸਤਾਰ ਤੋਂ ਲੈ ਜਾਓ 500 ਦੇ ਦੋ, 500 ਦੇ ਦੋ, 500 ਦੇ ਦੋ।
500 ਦੇ ਦੋ ਜੀ, ਲੱਗ ਗਿਆ ਮੇਲਾ, ਲੈ ਜਾਓ ਲੁੱਟ ਕੇ। ਡਿਜ਼ਾਈਨ ਦੇਖੋ ਜੀ ਕਿੰਨੇ ਪਿਆਰੇ ਪਿਆਰੇ ਆ। ਚੱਕੋ 250, 250 ਭਾਜੀ, 500 ਦੇ ਦੋ ਤੇ 250 ਦੇ ਇੱਕ।
ਲਓ ਜੀ, ਬਹੁਤ ਵੱਡਾ ਸੁਨਹਿਰੀ ਮੌਕਾ, ਜਿਨ੍ਹਾਂ ਨੇ ਨਵਾਂ ਕੰਮ ਸ਼ੁਰੂ ਕਰਨਾ, ਜਿਹੜੇ ਰੀਸੇਲਰ ਆ ਤੁਹਾਡੀਆਂ ਦੁਕਾਨਾਂ, ਛੇਤੀ ਛੇਤੀ ਆ ਜਾਓ, ਇੱਕ ਸੂਟ ਦੇ ਨਾਲ ਇੱਕ ਸੂਟ ਫ੍ਰੀ। ਮਤਲਬ ਬਾਜ਼ਾਰ 'ਚ 500 ਦਾ ਇੱਕ, ਇੱਥੇ ਲੈ ਜਾਓ 500 ਦੇ ਦੋ।
ਆ ਵੀ ਚੱਕੋ ਜੀ ਪਿਓਰ ਕੈਮਰਿਕ, ਇਹ ਵੀ ਕਰਤਾ ਸੂਟ 350 ਰੁਪਏ ਦਾ, 700 ਰੁਪਏ ਦੇ ਦੋ, ਲੱਗ ਗਿਆ ਮੇਲਾ ਜੀ। ਹੁਣ ਦੁਕਾਨਦਾਰੀਆਂ ਭਰ ਲਓ, ਚਾਹੇ ਰੀਸੇਲਰ ਹੋ, ਚਾਹੇ ਇੱਕ ਸੂਟ ਲੈਣਾ, ਚਾਹੇ 100 ਸੂਟ ਲੈਣਾ, 350, 350।
ਦੇਖੋ ਜੀ, ਕੱਲੇ ਕੱਲੇ ਸੂਟ ਤੇ ਲਿਖ ਕੇ ਲਾਤਾ ਰੇਟ, ਜਿਹੜਾ 700 ਦਾ ਇੱਕ, ਇੱਥੇ 700 ਦੇ ਦੋ। ਰੰਗ ਦੇਖੋ, ਕੁੜੀਆਂ ਵਾਲੇ ਰੰਗ, ਬਜ਼ੁਰਗਾਂ ਵਾਲੇ ਰੰਗ, ਮਿਡਲ ਵਾਲੇ ਰੰਗ। ਜਿਨ੍ਹਾਂ ਨੇ ਨਵਾਂ ਕੰਮ ਸ਼ੁਰੂ ਕਰਨਾ, ਦੁਕਾਨਦਾਰੋ ਤੁਸੀਂ ਪਿੰਡਾਂ 'ਚ, ਤੁਸੀਂ ਰੀਸੇਲਰ ਹੋ, ਛੇਤੀ ਆ ਜਾਓ। 350 ਦਾ ਇੱਕ, 700 ਦੇ ਦੋ ਸੂਟ ਲੈ ਜਾਓ।
ਆ ਚੱਕੋ ਜੀ ਨੈਚੁਰਲ ਕੈਮਰਿਕ ਦਾ ਸੂਟ 400 ਰੁਪਏ ਦਾ ਭਾਜੀ, 400 ਰੁਪਏ ਦਾ। 800 ਦੇ ਦੋ ਬਾਜ਼ਾਰ 'ਚ, 800 ਦਾ ਇੱਕ, 400, 400, 400, 400।
ਦੇਖੋ ਜੀ, ਰੰਗ ਵੀ ਚੈੱਕ ਕਰ ਲਓ, ਬਹੁਤ ਸੋਹਣੇ ਸੋਹਣੇ ਰੰਗ ਆ ਗਏ ਆ, ਬਹੁਤ ਸੋਹਣੀਆਂ ਸੋਹਣੀਆਂ ਵੈਰਾਈਟੀ ਆ ਗਈਆਂ। 400 ਚ ਲੈ ਜਾਓ ਜੀ, 400 ਚ। ਗਰਮੀਆਂ ਦੇ ਸੂਟਾਂ ਦੇ ਵਿੱਚ ਵੱਡਾ ਧਮਾਕਾ ਜੀ, ਤਹਿਲਕਾ ਤਹਿਲਕਾ। ਆਉਣਾ ਕਿੱਥੇ? ਮਾਤੂ ਸ਼੍ਰੀ ਦਸਤਾਰ। ਰੰਗ ਦੇਖੋ ਤੁਸੀਂ, ਆ ਚੀਜ਼ਾਂ ਦੇਖੋ ਤੁਸੀਂ। ਇਹ ਹੀ ਸੂਟ ਕੋਈ 900, ਕੋਈ 800, ਕੋਈ 850, ਪਰ ਸਾਡੇ ਕੋਲ ਆ ਜਾਓ 400 ਰੁਪਏ ਦਾ ਇੱਕ, 800 ਦੇ ਦੋ ਲੈ ਜਾਓ।
ਆਹ ਚੱਕੋ ਜੀ, ਦੁਬਈ ਵਾਲਾ ਫੈਬਰਿਕ ਵੀ ਆ ਗਿਆ ਜੀ। ਬਾਜ਼ਾਰ ਦੇ ਵਿੱਚ ਰੇਟ 500 ਰੁਪਿਆ, ਬਾਜ਼ਾਰ ਦੇ ਵਿੱਚ ਰੇਟ 1000, ਇੱਥੇ 500, 500, 500। ਡਿਜ਼ਾਈਨ ਡਿਜੀਟਲ ਪ੍ਰਿੰਟ ਤੇ ਆ ਗਿਆ ਜੀ ਦੁਬਈ ਵਾਲੇ ਸੂਟ, ਡਿਜੀਟਲ ਪ੍ਰਿੰਟ। ਆ ਵੀ ਚੱਕੋ, ਆ ਵੀ ਚੱਕੋ, ਆ ਵੀ ਚੱਕੋ, ਆ ਵੀ ਚੱਕੋ।
ਦੇਖੋ ਜੀ, ਜੇ ਤੁਸੀਂ ਲੈਣਾ ਫਾਇਦਾ, ਜਲਦੀ ਜਲਦੀ ਆ ਜਾਓ। ਸਿਰਫ 5 ਦਿਨਾਂ ਦੀ ਸੇਲ ਆ, 5 ਦਿਨਾਂ ਦੇ ਵਿੱਚ ਸਟਾਕ ਕਲੀਅਰ ਕਰ ਦੇਣਾ। ਗਰਮੀਆਂ ਵਾਲੇ ਸੂਟਾਂ ਦੇ ਵਿੱਚ ਵੱਡਾ ਸੇਲ ਧਮਾਕਾ, ਚਾਹੇ ਇੱਕ ਇੱਕ ਲੈ ਜਾਓ, ਚਾਹੇ ਦੋ ਦੋ ਲੈ ਜਾਓ, ਮਰਜ਼ੀ ਤੁਹਾਡੀ। ਚੱਕੋ ਜੀ ਚੱਕੋ, ਫਾਇਦੇ ਚੱਕੋ ਵੱਡੇ ਵੱਡੇ।
ਦੁਕਾਨਦਾਰਾਂ ਨੇ ਗਰਮੀ 'ਚ ਹਲੇ ਕੱਪੜਾ ਲੈਣਾ, ਪਰ ਮਾਤੂ ਸ਼੍ਰੀ ਨੇ ਲਾਤਾ 5 ਦਿਨਾਂ ਦਾ ਮੇਲਾ, ਕਹਿੰਦੇ ਲੈ ਜਾਓ, ਪੂਰੀ ਗਰਮੀ 'ਚ ਆਹ ਰੇਟ ਨਹੀਂ ਮਿਲਣਾ, ਗਰੰਟੀ ਸਾਡੀ ਆ।
ਲਓ ਜੀ, ਇੱਕ ਹੋਰ ਪਟਾਕਾ ਪਾਣਾ ਆਪਾਂ। ਆਹ ਦੇਖੋ, ਤੁਸੀਂ ਲੈਣੇ ਬਜ਼ੁਰਗਾਂ ਦੇ ਲਈ ਦਾਦੀਆਂ ਨਾਨੀਆਂ ਵਾਲੇ ਸੂਟ ਵੀ ਲਿਆਂਦੇ ਆ, ਉਹ ਵੀ ਸੁਪਰ ਕੱਪੜਾ, ਸੁਪਰ ਕੁਆਲਿਟੀ। ਦੇਖੋ, ਡਿਜ਼ਾਈਨ ਚੈੱਕ ਕਰ ਲਓ। ਰੇਟ ਕਿੰਨਾ ਜੀ? ਸਿਰਫ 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 650, 650 ਜੀ, 650 ਚ ਲੈ ਜਾਓ, 650 ਚ।
650 ਤੇ ਲੈ ਜਾਓ ਜੀ, ਮਸਲੀਨ ਪਿਓਰ ਫੈਬਰਿਕ 650 ਦਾ। ਬਾਜ਼ਾਰ 'ਚ ਟਰਾਈ ਕਰ ਲਿਓ ਭਾਜੀ, 1200 ਦੇ ਘੱਟ ਸੂਟ ਨਹੀਂ ਕੋਈ ਦੇ ਸਕਦਾ 650 ਦਾ। ਆ ਚੱਕੋ ਦੁਪੱਟੇ ਵਾਲੇ ਸੂਟਾਂ ਦਾ ਮੇਲਾ। ਐ ਲੋ, ਆ ਨਾਲ ਕੈਮਰਿਕ ਦਾ ਸੂਟ, ਨਾਲ ਪਿਓਰ ਦਾ ਦੁਪੱਟਾ, 650 ਕਰਤਾ ਜੀ, ਇਹਦਾ ਵੀ ਰੇਟ 650।
ਦੇਖੋ ਜੀ, ਦੁਪੱਟਿਆਂ ਦੇ ਨਾਲ ਸੁਪਰ ਕੁਆਲਟੀਆਂ ਦੇ ਰਹੇ ਆ ਸ਼ਹਿਰੀ ਲੋਕਾਂ ਲਈ, ਪੇਂਡੂ ਲੋਕਾਂ ਲਈ। ਹੰਡਣਸਾਰ ਕੱਪੜਾ, ਕੋਈ ਕਾਪੀ ਨਹੀਂ, ਕੋਈ ਕੁਛ ਨਹੀਂ, ਸਿਰਫ ਤੇ ਸਿਰਫ ਫਾਇਦੇ ਫਾਇਦੇ ਕਰਨੇ ਜੀ ਫਾਇਦੇ। ਮਾਤੂ ਸ਼੍ਰੀ ਦਸਤਾਰ, ਬਾਘਾ ਪੁਰਾਣਾ, ਮੋਗਾ ਰੋਡ ਤੇ ਆ ਜਾਓ, ਦੁਪੱਟਿਆਂ ਦੇ ਨਾਲ ਲੈ ਜਾਓ ਸੂਟ।
650 ਰੁਪਏ ਦਾ ਸੂਟ ਹੈ। ਉਹ ਵੀਡੀਓ ਪਾ ਕੇ ਲੋਕਾਂ ਨੂੰ ਨਹੀਂ ਬੁਲਾਉਂਦੇ, ਉੱਤੇ ਰੇਟ ਲਿਖ ਕੇ ਪੜ੍ਹ ਕੇ ਲੈ ਜਾਓ, 650 ਰੁਪਿਆ ਪਿਓਰ ਦੁਪੱਟੇ ਦੇ ਨਾਲ।
ਆਹ ਦੇਖੋ ਜੀ, ਮੈਂ ਕਹਿੰਦਾ ਚੈੱਕ ਕਰੋ ਬੁਲਬੁਲ ਦੇ ਬੱਚੇ। ਰੇਟ ਕਿੰਨਾ, ਰੇਟ ਕਿੰਨਾ ਜੀ? 1600, 1700, 1800 ਬਾਜ਼ਾਰ ਦੇ ਵਿੱਚ। ਸਾਡਾ ਰੇਟ ਜੀ ਹੈਗਾ ਸਿਰਫ 850, 850, 850। ਲੈ ਜਾਓ ਦੁਪੱਟਿਆਂ ਦੇ ਨਾਲ 850 ਚ।
ਆ ਵੀ ਚੱਕੋ ਜੀ, ਸ਼ੰਕਰ ਪ੍ਰਿੰਟ ਦਾ ਡਿਜੀਟਲ ਬੁਲਬੁਲ ਦਾ ਸੂਟ 850 ਰੁਪਏ ਦਾ। ਬਾਜ਼ਾਰ 'ਚ ਚੈੱਕ ਕਰ ਲਿਓ, ਕੋਈ ਵੇਚੂਗਾ 1800, ਕੋਈ ਵੇਚੂਗਾ 1900। 850 ਰੁਪਏ ਕਰਤਾ ਭਾਰੀ, 850 ਰੁਪਏ। ਹੁਣ ਦੇਰੀ ਨਾ ਕਰੋ, ਘਰ ਬੈਠੇ ਨਾ ਰਹੋ, ਚਾਹੇ ਛੋਟੀ ਦੁਕਾਨ ਚਾਹੇ ਪਿੰਡ ਦੇ ਵਿੱਚ ਵੱਡੀ ਦੁਕਾਨ ਆ, ਆਜੋ ਬਾਘੇ ਪੁਰਾਣੇ। ਚਾਹੇ ਤੁਸੀਂ ਕੱਪੜਾ ਇੱਕ ਸੂਟ ਵੀ ਲਓਗੇ ਨਾ, ਉਹ ਵੀ ਹੋਲਸੇਲ ਰੇਟ ਤੇ ਲਾਵਾਂਗੇ।
ਸੋ ਲਓ ਜੀ, ਇਸ ਤੋਂ ਇਲਾਵਾ ਸਾਡੀ ਸਾਰੀ ਸਟੋਰ ਆ। ਦੇਖੋ, ਤੁਸੀਂ ਵੈਡਿੰਗ ਸੂਟ ਲੈਣੇ ਆ, ਦਾਜ ਬਰੀਆਂ ਵਾਲੀ ਚੀਜ਼ਾਂ ਲੈਣੀਆਂ, ਟੌਪ ਟੌਪ ਦੇ ਸੂਟ ਚੱਕ ਲਓ, ਚੱਕ ਲਓ ਜੀ, ਜਿੰਨੇ ਮਰਜ਼ੀ ਚੀਜ਼ਾਂ ਲੈ ਜਾਓ। ਹਰ ਇੱਕ ਸੂਟ ਦੇ ਉੱਤੇ ਵੱਡੀ ਸੇਲ ਲਾਤੀ। 250, 300, 500 ਤੋਂ ਲੈ ਕੇ ਭਾਵੇਂ ਤੁਸੀਂ 20-20 ਹਜ਼ਾਰ, 25-25 ਹਜ਼ਾਰ ਤੱਕ ਦੇ ਸੂਟ ਲੈ ਜਾਓ। ਦੇਖੋ, ਖਾਨੇ ਭਰੇ ਪਏ ਆ।
ਆਹ ਲੈ ਜਾਓ ਜੀ, ਗਰਮੀਆਂ ਦਾ ਹੜ੍ਹ ਆ ਗਿਆ ਜੀ, ਗਰਮੀਆਂ ਦਾ ਹੜ੍ਹ। ਰੇਟ ਮੈਂ ਕਹਿੰਦਾ ਜਮਾਂ ਹੀ ਮਿੱਠੇ ਮਿੱਠੇ ਅਨਾਰਕਲੀਆਂ ਸਾਡੇ ਕੋਲ 7-700, 8-800, 2-2000 ਦੇ ਸੂਟ ਜੀ।
ਆ ਦੇਖੋ, ਜਿਹੜੇ ਸੂਟ ਤੁਸੀਂ ਮੋਹਾਲੀ, ਚੰਡੀਗੜ੍ਹ ਜਾ ਕੇ ਲੈਂਦੇ ਹੋ, ਵੱਡੇ ਸ਼ਹਿਰਾਂ 'ਚ ਜਾ ਕੇ ਲੈਂਦੇ ਹੋ, ਉਹੋ ਜਿਹੀਆਂ ਚੀਜ਼ਾਂ ਦੇਖੋ। ਕੁੜੀਆਂ ਦੇ ਲਈ ਡਿਜ਼ਾਈਨ ਚੈੱਕ ਕਰੋ, ਪਾਕਿਸਤਾਨੀ ਨਹੀਂ ਹੈ, ਦੁਬਈ ਤੋਂ ਸੂਟ ਲਿਆ ਤਾ ਜੀ, ਦੁਬਈ ਤੋਂ ਸੂਟ। ਚੀਜ਼ਾਂ ਚੈੱਕ ਕਰ ਲਓ, ਹਰ ਇੱਕ ਨੂੰ ਖੁਸ਼ ਕਰ ਦੇਣਾ। ਰੰਗ ਸੋਹਣੇ ਦੇਖੋ, ਗਲਿਆਂ ਦੇ ਕੰਮ, ਬੁਟੀਕ ਪੀਸ ਅੱਧੇ ਰੇਟਾਂ 'ਚ ਕਰਤੇ, ਅੱਧੇ ਰੇਟਾਂ 'ਚ।
ਅੱਧੇ ਰੇਟਾਂ ਦੇ ਕਰਤੇ ਜੀ। ਆਹ ਚੱਕ ਕੇ ਲੈ ਜਾਓ। ਦੁਪੱਟੇ ਦੇਖੋ ਕਿੰਨੇ ਸ਼ਾਨਦਾਰ ਆ, ਮੋਜਾਂ ਹੀ ਮੋਜਾਂ ਲਾਤੀਆਂ, ਮੋਜਾਂ ਹੀ ਮੋਜਾਂ।
ਛੇਤੀ ਆ ਜਾਓ, ਸਿਰਫ 5 ਦਿਨ, 5 ਦਿਨ, 5 ਦਿਨ, 5 ਦਿਨ ਦੀ ਸੇਲ ਆ, ਸਿਰਫ 5 ਦਿਨ ਦੀ। ਜਿਹੜਾ ਆ ਜਾਊਗਾ ਫਾਇਦੇ ਲੈ ਜਾਊਗਾ, ਲੱਖਾਂ ਰੁਪਏ ਬਚਾ ਦੇਣੇ ਆ। ਆਹ ਦੇਖੋ, ਬੁਲਬੁਲ ਦੇ ਬੱਚੇ ਵਰਗੇ ਟੌਪ ਟੌਪ ਦੇ ਸੂਟ।
ਇਹ ਵੀਡੀਓ ਸ਼ੇਅਰ ਕਰ ਦਿਓ ਦੀ ਵੱਧ ਤੋਂ ਵੱਧ। ਆ 6 ਸੂਟ ਕੋਰੀਅਰ ਕਰਾ ਦਾਂਗੇ, ਵੀਡੀਓ ਦੱਬ ਕੇ ਸ਼ੇਅਰ ਕਰ ਦਿਓ। ਨਾਲੇ ਤੁਹਾਨੂੰ ਵੀਡੀਓ ਸ਼ੇਅਰ ਕਰਨ ਦਾ ਫਾਇਦਾ, ਦੂਜਾ ਫਾਇਦਾ ਉਹਨਾਂ ਲੋਕਾਂ ਦਾ ਜਿਨ੍ਹਾਂ ਨੂੰ ਮਿਲੂਗਾ ਇਸ ਸੇਲ ਦਾ ਭਾਰੀ ਫਾਇਦਾ।
25-2500 ਵਾਲੇ ਸੂਟ ਕਰਤੇ 1275 ਦੇ ਵਿੱਚ, ਰੇਟ ਲਿਖਤੇ ਆ ਜੀ 1275, 1275। ਛੇਤੀ ਪਹੁੰਚੋ, ਬਾਘਾ ਪੁਰਾਣਾ, ਮੋਗਾ ਰੋਡ, ਮਾਤੂ ਸ਼੍ਰੀ ਦਸਤਾਰ। ਨੰਬਰ ਸਕਰੀਨ ਤੇ ਆ, ਜੇ ਕੋਈ ਜਾਣਕਾਰੀ ਲੈਣੀ ਤਾਂ ਫੋਨ ਕਰ ਲਿਓ ਤੁਸੀਂ। ਕੈਮਰਾਮੈਨ ਓਮ ਸੰਧੀ ਨਾਲ ਹਰਦੀਪ ਸਿੰਘ ਤੱਗੜ, Saanjh Tv, ਬਾਘਾ ਪੁਰਾਣਾ।